ਕੈਨੇਡਾ ਦੇ ਵਿੱਚ ਮੰਦਰ ਦੇ ਪ੍ਰਧਾਨ ਅਤੇ ਕਾਰੋਬਾਰੀ ਸਤੀਸ਼ ਕੁਮਾਰ ਦੇ ਦਫ਼ਤਰ ਤੇ ਮੁੜ ਤੋਂ firing ਹੋਈ ਹੈ। ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ ਹੈ ਜਦੋਂ ਇਹ firing ਕੀਤੀ ਗਈ ਹੋਵੇ। ਕੈਨੇਡਾ ਦੇ ਸਰੀ ਦੇ ਯਾਰਕ ਸੈਂਟਰ ਦੇ ਵਿੱਚ ਇਹ firing ਕੀਤੀ ਗਈ ਹੈ। ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਤੋਂ ਪਹਿਲਾਂ ਇਹ ਤੀਜੀ ਵਾਰ ਹੈ ਜਦੋਂ ਸਤੀਸ਼ ਕੁਮਾਰ ਨੂੰ ਟਾਰਗੇਟ ਬਣਾਇਆ ਗਿਆ। ਦੂਜੇ ਪਾਸੇ ਲਾਰੈਂਸ ਗੈਂਗ ਦੇ ਵੱਲੋਂ ਇਸ ਤੋਂ 20 ਲੱਖ ਡਾਲਰ ਦੀ ਫਿਰੌਤੀ ਮੰਗੀ ਗਈ ਸੀ ਤੇ ਫਿਰੌਤੀ ਦੇਣ ਤੋਂ ਇਨਕਾਰ ਕਰਨ ਤੇ ਹੀ ਇਹ firing ਕੀਤੀ ਗਈ ਹੈ। ਪਿਛਲੀਆਂ 2 ਘਟਨਾਵਾਂ ਦੀ ਲਾਰੈਂਸ ਗੈਂਗ ਜ਼ਿੰਮੇਵਾਰੀ ਲੈ ਚੁੱਕਿਆ ਹੈ। ਸਤੀਸ਼ ਕੁਮਾਰ ਪ੍ਰਧਾਨ ਨੇ ਉੱਥੋਂ ਦੇ ਤੇ ਕਾਰੋਬਾਰੀ ਵੀ ਨੇ ਤੇ ਉਹਨਾਂ ਦੇ ਦਫ਼ਤਰ ਤੇ ਇਹ ਇੱਕ ਹਫ਼ਤੇ ਦੇ ਵਿੱਚ ਤੀਜੀ ਵਾਰ firing ਹੋਈ ਹੈ। ਕੈਨੇਡਾ ਦੇ ਵਿੱਚ ਮੰਦਰ ਦੇ ਪ੍ਰਧਾਨ ਨੇ ਸਤੀਸ਼ ਕੁਮਾਰ ਅਤੇ ਉੱਘੇ ਕਾਰੋਬਾਰੀ ਵੀ ਨੇ। ਉਹਨਾਂ ਦੇ ਦਫ਼ਤਰ ਤੇ ਮੁੜ ਤੋਂ firing ਹੋਈ ਤੇ ਦੱਸਿਆ ਇਹ ਜਾ ਰਿਹਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਇਹ ਤੀਜੀ ਵਾਰ ਹੈ ਜਦੋਂ ਉਹਨਾਂ ਤੇ firing ਕੀਤੀ ਗਈ ਹੈ। ਕੈਨੇਡਾ ਦਾ ਸਰੀ ਹੈ, ਜਿੱਥੋਂ ਦਾ ਯਾਰਕ ਸੈਂਟਰ ਹੈ, ਉੱਥੇ firing ਹੋਈ ਹੈ ਅਤੇ ਪ੍ਰਧਾਨ ਮੰਤਰੀ ਮੋਦੀ ਦੇ ਦੌਰੇ ਤੋਂ ਪਹਿਲਾਂ ਇਹ ਤੀਜੀ ਵਾਰ ਸਤੀਸ਼ ਕੁਮਾਰ ਨੂੰ ਟਾਰਗੇਟ ਬਣਾਇਆ ਗਿਆ ਤੇ ਇਸ ਦੀ ਜ਼ਿੰਮੇਵਾਰੀ ਲਾਰੈਂਸ ਬਿਸ਼ਨੋਈ ਗੈਂਗ ਦੇ ਵੱਲੋਂ ਲਈ ਗਈ ਹੈ ਤੇ 20 ਲੱਖ ਡਾਲਰ ਦੀ ਫਿਰੌਤੀ ਵੀ ਮੰਗੀ ਗਈ ਹੈ। ਤੇ ਉਧਰ ਅਹਿਮਦਾਬਾਦ ਪਲੇਨ ਕ੍ਰੈਸ਼ ਦੀ ਇੱਕ ਹੋਰ ਵੀਡੀਓ ਸਾਹਮਣੇ ਆ ਚੁੱਕੀ ਹੈ। ਵੀਡੀਓ ਦੇ ਵਿੱਚ ਨਜ਼ਰ ਆਇਆ ਕਿ ਹਾਦਸੇ ਦੇ ਵਿੱਚ ਬਚਣ ਵਾਲਾ ਵਿਸ਼ਵਾਸ ਘਟਨਾ ਵਾਲੀ ਥਾਂ ਤੋਂ ਨਿਕਲਦਾ ਦਿਖ ਰਿਹਾ ਹੈ। ਵਿਸ਼ਵਾਸ ਕੁਮਾਰ ਦੂਰ ਤੱਕ ਨਜ਼ਰ ਆ ਰਿਹਾ ਤੇ ਦੂਰ ਤੱਕ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ। ਘਟਨਾ ਵਾਲੀ ਥਾਂ ਤੋਂ ਵਿਸ਼ਵਾਸ ਕੁਮਾਰ ਨਿਕਲਦਾ ਵੀ ਦਿਖਾਈ ਦੇ ਰਿਹਾ ਹੈ। ਅਹਿਮਦਾਬਾਦ ਪਲੇਨ ਕ੍ਰੈਸ਼ ਦੀ ਇੱਕ ਨਵੀਂ ਵੀਡੀਓ ਸਾਹਮਣੇ ਆਈ ਹੈ। ਤਸਵੀਰਾਂ ਦੇ ਵਿੱਚ ਦੇਖੋ, ਇਹ ਜਿਸ ਦਿਨ ਹਾਦਸਾ ਹੋਇਆ ਉਸ ਵੇਲੇ ਦੀ ਹੀ ਇਹ ਵੀਡੀਓ ਹੈ, ਕਿਉਂਕਿ ਹੁਣ ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਉੱਥੇ ਵੀਡੀਓ ਬਣਾਈ ਗਈ ਸੀ। ਤਾਂ ਇੱਕ ਤਸਵੀਰ ਦੇਖੋ, ਹਾਦਸਾ ਵਾਪਰਿਆ, ਪਿੱਛੇ ਬਲਾਸਟ ਹੋਇਆ ਤੇ ਵਿਸ਼ਵਾਸ ਕੁਮਾਰ ਜਿਹੜਾ ਇੱਕੋ ਇੱਕ ਵਿਅਕਤੀ ਇਸ ਹਾਦਸੇ ਦੇ ਵਿੱਚ ਜਿਹੜਾ ਜਹਾਜ਼ ਦੇ ਵਿੱਚੋਂ ਯਾਤਰੀ ਬਚਿਆ ਵਿਸ਼ਵਾਸ ਕੁਮਾਰ ਹੈ, ਉਹ ਵੀ ਆਉਂਦਾ ਨਜ਼ਰ ਆ ਰਿਹਾ ਹੈ। ਹਾਲਾਂਕਿ ਠੀਕ ਠਾਕ ਨਜ਼ਰ ਆ ਰਿਹਾ ਹੈ ਕਿਉਂਕਿ ਇੱਕੋ ਹੀ ਸ਼ਖਸ ਹੈ ਵਿਸ਼ਵਾਸ ਕੁਮਾਰ ਜਿਹੜਾ ਇਸ ਪੂਰੇ ਪਲੇਨ ਹਾਦਸੇ ਦੇ ਵਿੱਚ ਬਚਿਆ ਹੈ। ਅਹਿਮਦਾਬਾਦ ਪਲੇਨ ਕ੍ਰੈਸ਼ ਦੀ ਇਹ ਨਵੀਂ ਵੀਡੀਓ ਤੇ ਵੀਡੀਓ ਦੇ ਵਿੱਚ ਹਾਦਸੇ ਦੇ ਵਿੱਚ ਬਚਣ ਵਾਲਾ ਵਿਸ਼ਵਾਸ ਕੁਮਾਰ ਨਜ਼ਰ ਆਇਆ। ਘਟਨਾ ਵਾਲੀ ਥਾਂ ਤੋਂ ਨਿਕਲਦਾ ਦਿਖ ਰਿਹਾ ਵਿਸ਼ਵਾਸ ਕੁਮਾਰ ਤੇ ਦੂਜੇ ਪਾਸੇ ਦੂਰ ਤੱਕ ਧੂੰਆਂ ਹੀ ਧੂੰਆਂ ਨਜ਼ਰ ਆ ਰਿਹਾ ਹੈ। ਬਹੁਤ ਸਾਰੀਆਂ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਕਿਉਂਕਿ ਵੱਖ-ਵੱਖ ਐਂਗਲਸ ਤੋਂ ਜਿਹੜੇ ਉੱਥੇ ਲੋਕ ਮੌਜੂਦ ਸੀ ਉਹਨਾਂ ਦੇ ਵੱਲੋਂ ਆਪਣੇ ਆਪਣੇ ਮੋਬਾਈਲ ਦੇ ਵਿੱਚ ਇਹ ਵੀਡੀਓਜ਼ ਬਣਾਈਆਂ ਗਈਆਂ ਨੇ ਜੋ ਹੁਣ ਵਾਇਰਲ ਹੋ ਰਹੀਆਂ ਨੇ। ਤੇ ਵੱਡੀ ਗੱਲ ਇਹ ਹੈ ਕਿ ਵਿਸ਼ਵਾਸ ਕੁਮਾਰ ਜੋ 242 ਬੰਦਿਆਂ ਦੇ ਵਿੱਚੋਂ ਇੱਕ ਇਕਲੌਤਾ ਸ਼ਖਸ 11A seat ਤੇ ਬੈਠਾ ਸੀ, ਇਹੀ ਜਿਉਂਦਾ ਬਚਿਆ ਤੇ ਇਸ ਦੀ ਇਹ ਵੀਡੀਓ ਠੀਕ ਠਾਕ ਸਹੀ ਸਲਾਮਤ ਬਾਹਰ ਆ ਰਿਹਾ ਹੈ।
ਇਸ ਦੇ ਨਾਲ ਹੀ ਏਅਰ ਇੰਡੀਆ ਦੀ ਫਲਾਈਟ ਦੀ ਇੱਕ ਹੋਰ ਖਬਰ ਹੈ ਕਿ ਦੁਬਈ ਤੋਂ 5 ਘੰਟੇ ਤੱਕ ਏਅਰ ਇੰਡੀਆ ਦੀ ਫਲਾਈਟ ਟੇਕ ਆਫ ਹੀ ਨਹੀਂ ਹੋਈ ਤੇ ਦੁਬਈ ਤੋਂ ਜੈਪੁਰ ਇਹ ਫਲਾਈਟ ਆਉਣੀ ਸੀ। ਬਿਨਾਂ AC ਦੇ ਹੀ ਗਰਮੀ ਦੇ ਵਿੱਚ ਯਾਤਰੀ ਪਰੇਸ਼ਾਨ ਹੁੰਦੇ ਰਹੇ।
Flight, I am actually shocked. मेरा बेटा जो 3 साल का है, बेचारा पसीने में भीग चुका है।
ਇਹੀ ਨਹੀਂ, ਪੀਣ ਵਾਲਾ ਪਾਣੀ ਤੱਕ ਵੀ ਯਾਤਰੀਆਂ ਨੂੰ ਨਸੀਬ ਨਹੀਂ ਹੋਇਆ ਤੇ ਯਾਤਰੀਆਂ ਦੇ ਵੱਲੋਂ ਜੋ ਇਸ plain ਦੇ ਵਿੱਚ ਮੌਜੂਦ ਸੀ, ਉਹਨਾਂ ਦੇ ਵੱਲੋਂ he video ਬਣਾ ਕੇ ਇਹ ਜਾਣਕਾਰੀ ਸਾਹਮਣੇ ਲਿਆਂਦੀ ਗਈ ਹੈ ਕਿ 5 ਘੰਟੇ ਤੱਕ ਉਹ ਇੰਤਜ਼ਾਰ ਕਰਦੇ ਰਹੇ।
We are pushing the crew button, but none of the crew is coming. Again and again, everyone is pushing. Just look at the situation. Just look at the situation. हमने कम से कम सारे लोगों ने 100 बार, 100 से भी ज्यादा बार क्रू को बुलाया है, but none of the crew member is responsible enough to come here and
ਦਰਅਸਲ ਇਹ ਫਲਾਈਟ ਸੀ ਏਅਰ ਇੰਡੀਆ ਦੀ, ਜਿਸ ਨੇ ਦੁਬਈ ਤੋਂ ਆਉਣਾ ਸੀ ਜੈਪੁਰ। Dubai ਤੋਂ ਜੈਪੁਰ ਆਉਣ ਵਾਲੀ ਫਲਾਈਟ 5 ਘੰਟੇ ਤੱਕ ਯਾਤਰੀ ਇੰਤਜ਼ਾਰ ਕਰਦੇ ਰਹੇ, ਬਿਨਾਂ ਏਸੀ ਤੋਂ ਬੈਠੇ ਰਹੇ, ਪਾਣੀ ਵੀ ਨਸੀਬ ਨਹੀਂ ਹੋਇਆ ਤੇ ਯਾਤਰੀਆਂ ਦੇ ਵੱਲੋਂ ਹੀ ਵੀਡੀਓ ਬਣਾ ਕੇ ਇਹ ਪੋਲ ਖੋਲੀ ਗਈ ਹੈ ਏਅਰ ਇੰਡੀਆ ਦੀ।
look at the situation. ये रात को 12, 12:30 बजे की बात है। फ्लाइट का टाइम है 7 बजे और 7, 7:15 की फ्लाइट से 12:30 बज चुके हैं। But I am really shocked to see the irresponsible behavior of this flight. I am actually shocked. मेरा बेटा जो 3 साल का है, बेचारा पसीने में भीग चुका है। We are pushing the crew button, but none of the crew is coming. Again and again, everyone is pushing. Just look at the situation. Just look at the situation. हमने कम से कम सारे लोगों ने 100 बार, 100 से भी ज्यादा बार क्रू को बुलाया है, but none of the crew member is responsible enough to come here and speak towards us. Look at the situation. ये रात को 12, 12:30 बजे की बात है। फ्लाइट का टाइम है 7 बजे और 7, 7:15 की फ्लाइट से 12:30 बज चुके हैं, but there is just zero zero awareness of the things what is going on. अगर टेक्निकल इशू है तो you should be very responsible कि आप अपने पैसेंजर्स को परेशान मत करो, सबको आराम से एयरपोर्ट पे कराओ या फिर दूसरी फ्लाइट दो। यार, ये क्या तरीका लगा रखा है आप लोगों ने? Look at the situation. Really want to show you, please. Suffocating, really suffocating.
AC भी नहीं काम कर रहा है,
I am really shocked to see the irresponsible behavior of this flight. I am actually
ਅੱਗੇ ਵਧਦੇ ਹਾਂ, ਕੋਲਕਾਤਾ ਦੇ ਵਿੱਚ ਕੇਂਦਰੀ ਮੰਤਰੀ ਸੁਕਾਂਤਾ ਮਜ਼ੂਮਦਾਰ ਖਿਲਾਫ FIR ਦਰਜ ਕੀਤੀ ਗਈ ਹੈ। ਇੱਕ ਸਿੱਖ ਸ਼ਖਸ ਦੇ ਉੱਤੇ ਚੱਪਲ ਸੁੱਟਣ ਦੇ ਮਾਮਲੇ ਦੇ ਵਿੱਚ ਇਹ FIR ਦਰਜ ਕੀਤੀ ਗਈ ਹੈ। ਸੱਤਾਧਾਰੀ ਧਿਰ ਤ੍ਰਿਣਮੂਲ ਕਾਂਗਰਸ ਦੇ ਵੱਲੋਂ ਕੇਂਦਰੀ ਮੰਤਰੀ ਤੇ ਇਲਜ਼ਾਮ ਲਾਇਆ ਗਿਆ ਹੈ ਕਿ ਇੱਕ ਸਿੱਖ ਸ਼ਖਸ ਦੀ ਪੱਗ ਤੇ ਇਹ ਚੱਪਲ ਵੱਜੀ ਹੈ ਜੋ ਸੁਕਾਂਤਾ ਦੇ ਵੱਲੋਂ ਸੁੱਟੀ ਗਈ ਸੀ। ਟੀਐਮਸੀ ਨੇ ਕਿਹਾ ਕਿ ਬੀਜੇਪੀ ਦੇ ਜੋ ਮੰਤਰੀ ਨੇ ਉਹਨਾਂ ਦੇ ਵੱਲੋਂ ਚੱਪਲ ਸੁੱਟੀ ਗਈ ਤੇ ਇੱਕ ਸਿੱਖ ਦੇ ਵੱਜੀ ਹੈ। ਦੂਜੇ ਪਾਸੇ ਬੀਜੇਪੀ ਨੇ ਟੀਐਮਸੀ ਦੇ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ ਹੈ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਚੱਪਲ ਨਹੀਂ, ਇਹ ਤਾਂ ਕਾਗਜ਼ ਸੀ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਟੀਐਮਸੀ ਅਤੇ ਬੀਜੇਪੀ ਇਸ ਮਾਮਲੇ ਨੂੰ ਲੈ ਕੇ ਆਮੋ ਸਾਹਮਣੇ ਨੇ। ਇੱਕ ਚੱਪਲ ਦੀ ਤਰ੍ਹਾਂ ਦੇ ਦਿਖਣ ਵਾਲੇ ਇੱਕ ਕਾਗਜ਼ ਨੂੰ ਸੁੱਟਿਆ ਗਿਆ ਤੇ ਇੱਕ ਸਿੱਖ ਸ਼ਖਸ ਉੱਥੇ ਖੜਾ ਸੀ, ਜਿਸ ਤੇ ਪੱਗ ਦੇ ਉੱਤੇ ਇਹ ਚੱਪਲਨੁਮਾ ਕਾਗਜ਼ ਲੱਗਦਾ ਹੈ, ਜਿਸ ਤੋਂ ਬਾਅਦ TMC ਦੇ ਵੱਲੋਂ FIR ਦਰਜ ਕਰਵਾਈ ਗਈ ਹੈ। ਕੋਲਕਾਤਾ ਤੋਂ ਇਹ ਪੂਰੀ ਵੀਡੀਓ ਸਾਹਮਣੇ ਆਈ ਹੈ। ਕੇਂਦਰੀ ਮੰਤਰੀ ਨੇ ਸੁਕਾਂਤਾ ਮਜ਼ੂਮਦਾਰ, ਜਿਨ੍ਹਾਂ ਖਿਲਾਫ ਇਹ FIR ਦਰਜ ਕੀਤੀ ਗਈ ਹੈ ਕਿ ਇੱਕ ਸਿੱਖ ਸ਼ਖਸ ਦੇ ਉੱਤੇ ਉਹਨਾਂ ਨੇ ਚੱਪਲ ਸੁੱਟੀ ਹੈ। ਇਲਜ਼ਾਮਾਂ ਦੇ ਵਿੱਚ FIR ਹੋਈ ਹੈ ਤੇ ਹੁਣ ਸੱਤਾਧਾਰੀ ਅਤੇ ਤ੍ਰਿਣਮੂਲ ਕਾਂਗਰਸ ਆਮੋ ਸਾਹਮਣੇ ਨੇ। ਤ੍ਰਿਣਮੂਲ ਕਾਂਗਰਸ ਦੇ ਵੱਲੋਂ ਕੇਂਦਰੀ ਮੰਤਰੀ ਤੇ ਇਲਜ਼ਾਮ ਲਾਏ ਗਏ ਕਿ ਸਿੱਖ ਸ਼ਖਸ ਦੀ ਪੱਗ ਤੇ ਸੁਕਾਂਤਾ ਵੱਲੋਂ ਇਹ ਚੱਪਲ ਸੁੱਟੀ ਗਈ। ਦੂਜੇ ਪਾਸੇ BJP ਨੇ TMC ਦੇ ਇਲਜ਼ਾਮਾਂ ਨੂੰ ਖਾਰਜ ਕਰ ਦਿੱਤਾ। ਉਹਨਾਂ ਦਾ ਕਹਿਣਾ ਹੈ ਕਿ ਇਹ ਚੱਪਲ ਨਹੀਂ, ਇਹ ਤਾਂ ਕਾਗਜ਼ ਸੀ। ਪੂਰੀ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ।
कहना है कि ऐसे मुद्दे होने ही नहीं चाहिए। कोई भी धर्म का बंदा हो, बंगाल में हमारी तो ये हेरिटेज है, ये ट्रेडिशन है, ये कल्चर है कि हम लोग एक दूसरे को रिस्पेक्ट करते हैं, एक दूसरे अच्छी तरह प्यार से रहते हैं। तो ये संतुलन को हम लोग क्यों बिखरने दें ये सब इंसिडेंट करके? मैं तो ये बोलता हूं कि अगर हमारी तो ये ट्रेडिशन है हमारे बंगाल में कि अगर पैर भी किसी के साथ पैर से टकराता है तो वो भी वो ऐसे करके अपना माफी मांगता है, अपने दिलो दिल में सॉरी बोलता है। तो अगर आपसे गलती भी होगी आप उसी समय बोल दीजिए भाई आपके लिए नहीं था, I am sorry. और जब ये वीडियो जब हम लोग के ऊपर में आया है, वायरल हुआ है, तो उनके पास भी गया होगा, तो उनका तो इमीडिएट ये चीज को टेकअप करना चाहिए था। एंड वो जो वीडियो जब देखा गया, जो लोग अपना बोल रहे हैं और जब मैंने भी देखा है, वो पहले वैन के अंदर में घुस गए, फिर वो चप्पल लेके आए और वो फेंकी गई। अब क्या है कि ये सब चीजें जो है, इतने जो ओहदे पर हों उनको तो ये सब चीज का बहुत ख्याल रखना चाहिए।
ममता बनर्जी का पॉलिटिकल स्टैंड है, ममता बनर्जी की इशारे पे ये हुआ है। आप जानते हैं एक आंदोलन हो रहा था, पुलिस हमें उठा के फेंक रही थी, वहां से हमने एक प्लेकार्ड फेंका, उस प्लेकार्ड में चप्पल था, चप्पल का फोटो था। अब किसके सिर में गिरा एक चप्पल का एक प्लेकार्ड, आप ऐसे फेंकेंगे तो किसके सर पे जाके गिरेगा, ये तो किसी के कंट्रोल में रहता नहीं। और जिसके सर पे रखा लगा उनका तो कोई कंप्लेन नहीं है। तो जिनके जिनके साथ हुआ है घटना, अगर वो लोग बोल रहे हैं, मुझे पता नहीं किनके हुआ है, अगर मेरे सिक्योरिटी के किसी के सिर पे लगा है ऐसा वो बोल रहे हैं, तो उसको तो कंप्लेन करना चाहिए ना। वो तो कंप्लेन है। उस दिन ही उन्होंने बोला था कि सर मैं बोल दूंगा मीडिया में, बोले कोई बोलना नहीं है, कुछ नहीं बोलना नहीं है, ये पॉलिटिकल है। और मैं बताता हूं कि मैं जिस शहर में रहता हूं उसमें एक भी गुरुद्वारा नहीं है, लेकिन मैं बचपन से गुरु गोविंद सिंह, साहबजादे जोरावर सिंह, फतेह सिंह, उनको दीवार में चुनवाने वाली घटना सुनकर बड़ा हुआ हूं। तो सिखिज्म के लिए, सिख धर्म के लिए मेरे दिल में जो सम्मान है वो तृणमूल के किसी आदमी के में अंदर नहीं रह सकता।
ये बहुत दुखद बात है।
आज एक आज
सुकांत मजूमदार को ये सब नहीं करना चाहिए।
लेकिन ये भी बीजेपी का कल्चर है, हम क्या करें।
आज सिख संप्रदाय ने एक प्रेस कॉन्फ्रेंस किया, उसमें कहा है सुकांत मजूमदार को माफी मांगना होगा। क्या कहेंगे सर आप?
ठीक ठीक है, मैं समर्थन करता हूँ उसी को।